ਬਾਈ ਜੀ, ਤੁਹਾਨੂੰ ਮੈਂ ਜਿਵੇਂ ਕਿ ਕੱਲ੍ਹ ਵੀ ਦੱਸਿਆ ਸੀ ਹਨਾ, ਵੀ ਜਿੰਨੇ ਵੀ ਬੱਚੇ ਆਪਣੇ ਕੋਲ ਸਾਰੇ ਕਿਸੇ ਨਾ ਕਿਸੇ ਦੁੱਖ 'ਚ ਤਕਲੀਫ 'ਚ ਆਏ ਆ, ਚਾਹੇ ਤੁਸੀਂ ਜੈਂਗੋ ਤੇ ਰੱਖ ਲਓ, ਆ ਭੂਰੀ ਤੇ, ਆ ਬਾਬਾ, ਇਹਨੂੰ ਮੈਂ ਬਾਬਾ ਕਹਿਣਾ ਹੁੰਦਾ ਜੀ, ਕਿਉਂਕਿ ਮੈਨੂੰ ਇਹਦੇ ਨਾਲ ਥੋੜ੍ਹਾ ਜਿਹਾ ਲਗਾਵ ਸਾਰਿਆਂ ਨਾਲ ਹੀ ਵੈਸੇ ਤਾਂ, ਪਰ ਕਈ ਵਾਰੀ ਹੁੰਦਾ ਨਾ ਵੀ ਕਿਸੇ ਕਿਸੇ ਨਾਲ ਥੋੜ੍ਹਾ ਜਿਹਾ ਵੱਧ ਹੋ ਜਾਂਦਾ, ਜਿਵੇਂ ਜੁਗਨੀ ਨਾਲ, ਜੁਗਨੀ ਨਾਲ ਵੀ ਬਹੁਤ ਆ ਹਨਾ, ਤੇ ਬਲਾ ਨਾਲ ਵੀ ਬਹੁਤ ਆ ਬਈ, ਸਾਰਿਆਂ ਨਾਲ। ਤੇ ਮੈਂ ਕੱਲ੍ਹ ਬਈ ਇੱਕ ਅਪੀਲ ਕੀਤੀ ਸੀ ਛੋਟੀ ਜਿਹੀ ਵੀ ਸਾਨੂੰ ਇੱਥੇ ਨਿੱਕਾ ਜਿਹਾ ਸ਼ੈੱਡ ਪਾ ਦਿਓ ਜੀ, ਅੱਗੇ ਅਸੀਂ ਬੱਚਿਆਂ ਦਾ ਟ੍ਰੀਟਮੈਂਟ ਕਰਨਾ, ਕੋਈ ਬੋਤਲਾਂ ਲਾਉਣੀਆਂ, ਇਲਾਜ ਵਗੈਰਾ ਕਰਦੇ ਆ ਹਨਾ, ਸਾਨੂੰ ਸੌਖਾ ਹੋ ਜਾਂਦਾ ਬਈ ਇਹਦੇ ਨਾਲ, ਕਿਉਂਕਿ ਸਾਰਾ ਦਿਨ ਅੰਦਰ ਹੀ ਰਹਿੰਦੇ ਸਾਡੇ ਆਪਦੇ ਕਮਰੇ 'ਚ। ਅੱਗੇ ਲੈ ਜਾਓ ਤੂੰ। ਤੇ ਕਮਰੇ 'ਚ ਰਹਿੰਦੇ ਆ, ਹੁਣ ਇਸ ਵੇਲੇ ਅਸੀਂ ਬੰਨ੍ਹਦੇ ਇਹਨਾਂ ਨੂੰ, ਠੀਕ ਹੈ ਜੀ। ਤੇ ਮੈਂ ਇੱਕ ਹੋਰ ਅਪੀਲ ਕਰਦਾ ਸੀ ਵੀ ਅੱਜ ਸਾਡੇ ਪਿੰਡ ਹੀ ਨੰਬਰਦਾਰ ਦਲਜੀਤ ਨੰਬਰਦਾਰ ਤੇ ਹੈਗੇ ਆ ਜੀ, ਉਹ ਬਈ ਅੱਜ ਦੁੱਧ ਦੀ ਬਾਲਟੀ ਭਰ ਕੇ ਦੇ ਕੇ ਗਏ ਆ ਤੇ ਬੜਾ ਪਾ ਦੇ, ਵਿੱਚ ਪਾ ਦੇ। ਆਹ ਦੁੱਧ ਵੇਖ ਲਓ ਜੀ ਤੁਸੀਂ, ਤੇ ਪਾ ਦੇ, ਬਸ, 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 ਬਸ। ਤੇ ਬਈ ਬੜਾ ਚੰਗਾ ਲੱਗਿਆ, ਮਨ ਨੂੰ ਸਕੂਨ ਮਿਲਿਆ ਵੀ ਚਲੋ ਜੇ ਸੇਵਾ ਕਰਦੇ ਆ ਤਾਂ ਕੋਈ ਚਾਰ ਭਰਾ ਹਨਾ, ਨਾਲ ਪਿੰਡ ਦੇ ਵੀ ਚਲੋ ਸਹਿਯੋਗ ਕਰਨ ਲੱਗ ਗਏ, ਸਪੋਰਟ ਕਰਨ ਲੱਗ ਗਏ। ਬਾਕੀ ਮੈਨੂੰ ਹੀ ਭੈਣ ਦਾ ਫੋਨ ਆਇਆ ਸੀਗਾ, ਅੰਕਿਤਾ ਗਰਗ ਭੈਣ ਦਾ ਫੋਨ ਆਇਆ ਸੀ ਮੈਨੂੰ। ਉਹ ਕਹਿੰਦੇ ਵੀ ਜੁਗਨੀ ਦਾ ਤੁਸੀਂ ਥੋੜ੍ਹਾ ਜਿਹਾ ਧਿਆਨ ਵੱਧ ਰੱਖਿਆ ਕਰੋ। ਆਹ ਦੇਖੋ ਜੀ, ਪੱਟੀ ਲੱਗੀ ਹੈ ਇਹਦੇ ਥੱਲੇ, ਕੋਈ ਮੰਨ ਲਓ ਐ ਨਹੀਂ ਜ਼ਖਮਾਂ ਤੱਕ ਕੋਈ ਇਹਦੇ ਕੋਈ ਲੱਗੀ ਆ ਪ੍ਰੋਪਰ, ਬੀਟਾਡੀਨ ਨਾਲ ਧੋ ਕੇ ਲਵਾਉਣੇ ਅਸੀਂ ਪੱਟੀ। ਤੇ ਧਿਆਨ ਸਾਨੂੰ ਵੀ ਪਤਾ ਹੀ, ਚਲੋ ਤੁਹਾਡਾ ਫਿਕਰ ਕਰਨਾ ਹਨਾ ਜਾਇਜ਼ ਆ, ਧੰਨਵਾਦ। ਖਾਸ ਹੀ ਧਿਆਨ ਰੱਖਦੇ ਆ, ਕਿਉਂਕਿ ਜੇ ਬੰਨ੍ਹਦੇ ਆ ਤਾਂ ਬਈ ਮੇਰੇ ਮਗਰ ਲੱਗਦੀ ਆ, ਫਿਰ ਝਟਕੇ ਮਾਰਦੀ ਆ ਸੰਗਲੀ ਨਾਲ, ਤੇ ਐ ਹੁੰਦਾ ਵੀ ਜਿਹੜੇ ਟਾਂਕੇ ਲੱਗੇ ਉਹਨਾਂ 'ਚ ਪਸ ਨਾ ਪੈ ਜੇ, ਡਰ ਸਾਨੂੰ ਇਸ ਗੱਲ ਦਾ ਹੁੰਦਾ। ਤੇ ਬਾਕੀ ਬਈ ਬੁਢਲਾਡੇ ਇਹਨੂੰ ਅੱਜ ਲੈ ਕੇ ਜਾਣਾ, ਜਿਵੇਂ ਡਾਕਟਰ ਜਿਹੜਾ ਇਹਦਾ ਇਲਾਜ ਕਰਦਾ ਸੀ, ਉਹ ਕਹਿੰਦਾ ਬੁਢਲਾਡਾ ਮੈਨੂੰ ਦੇ ਦੇ, ਵੀ ਚੱਲ ਤੈਨੂੰ ਵੀ ਸੌਖਾ ਹੋ ਜਾਊ, ਤੇਰੇ ਕੋਲੇ ਬੱਚੇ ਜ਼ਿਆਦਾ। ਤੇ ਬਾਕੀ ਮੈਂ ਤੁਹਾਨੂੰ ਦੁਬਾਰਾ ਫੇਰ ਅਪੀਲ ਕਰਦਾ ਬਈ ਸਾਨੂੰ ਇੱਥੇ ਸ਼ੈੱਡ ਪਾ ਦਿਓ ਜੀ, ਸਮਾਨ ਦਵਾ ਦਿਓ ਸਾਨੂੰ, ਅਸੀਂ ਚਲੋ ਪਾ ਤਾਂ ਆਪੇ ਲਵਾਂਗੇ, ਸਾਨੂੰ ਸੌਖਾ ਹੋ ਜਾਂਦਾ ਬਈ ਇੱਥੇ ਬੰਨ੍ਹਣੇ ਕਰਨੇ। ਚਲੋ ਦਿਨੇ ਬੰਨ੍ਹੇ ਰਹਿਣ ਹਨਾ, ਕਿਸੇ ਤੋਂ ਕਈ ਵਾਰੀ ਕੀ ਹੁੰਦਾ ਵੀ ਕਿਸੇ ਦਾ ਵੱਢ ਵੁੱਢ ਨਾ ਜਾਣ ਕੋਈ, ਡਰ ਤੁਹਾਨੂੰ ਪਤਾ ਹੁੰਦਾ ਹੀ ਹੈ ਬਈ। ਤੇ ਬਸ ਇੱਥੇ ਤੁਹਾਨੂੰ ਸੌਖਾ ਹੋ ਜੇ, ਛਾਂ ਰਹਿੰਦੀ ਹੈ ਨਾਲੇ ਤਾਂ। ਦਿਨੇ ਸਾਰਾ ਦਿਨ ਧੁੱਪ ਰਹਿੰਦੀ ਹੈ ਬਈ, ਤੁਹਾਨੂੰ ਪਤਾ, ਤੇ ਉਹ ਦਿਨੇ ਸਾਨੂੰ ਉਹਨਾਂ ਨੂੰ ਉਹ ਜਿਹੇ ਹਿਸਾਬ ਨਾਲ ਰੱਖਣਾ ਪੈਂਦਾ। ਸ਼ਾਮ ਨੂੰ ਕਹਿ ਲਓ ਵੀ ਹੁਣ ਛਾਂ ਆ ਗਈ ਟਾਹਲੀ ਦੀ, ਆ ਟਾਹਲੀ ਉੱਤੇ। ਨਹੀਂ ਦਿਨੇ ਸਾਨੂੰ ਆਹ ਲੱਕੜ ਨਾਲ ਬੰਨ੍ਹਦੇ ਅਸੀਂ, ਕਦੇ ਖਿੱਚ ਕੇ ਉੱਥੇ ਕਰਨੀ ਪੈਂਦੀ, ਕਦੇ ਉੱਥੇ, ਜਿਵੇਂ ਜਿਵੇਂ ਛਾਂ ਤੁਰੀ ਜਾਂਦੀ, ਸਾਡੀ ਲੱਕੜ ਨਾਲ ਹੀ ਤੁਰੀ ਜਾਂਦੀ ਉਵੇਂ ਉਵੇਂ। ਤੇ ਇਸ ਵੇਲੇ ਚਲੋ ਛਾਂ ਆ ਜਾਂਦੀ। ਹੁਣ ਬੱਚੇ, ਬਸ ਜੁਗਨੀ, ਬਸ, ਬਸ, ਹੋਰ ਨਹੀਂ ਖਾਣੇ, ਬਸ ਛੱਡ ਦੇ, ਛੱਡ ਦੇ, ਛੱਡ ਦੇ, ਬਸ ਹੋਰ ਨਹੀਂ ਖਾਣੇ, ਬਸ ਹੁਣ ਕੱਲ੍ਹ ਨੂੰ, ਕੱਲ੍ਹ ਨੂੰ, ਕੱਲ੍ਹ ਨੂੰ, ਸ਼ਾਮ ਨੂੰ, ਸ਼ਾਮ ਨੂੰ, ਸ਼ਾਮ ਨੂੰ ਪੁੱਤਰ। ਇੱਧਰ ਚੱਲ, ਇਹ ਸੰਗਲੀ ਪਾਓ ਯਾਰ। ਤੇ ਬਾਕੀ ਬਈ ਸ਼ੇਅਰ ਕਰ ਦਿਆ ਕਰੋ ਵੀਡੀਓ, ਮੈਂ ਅਪੀਲ ਕਰਦਾ। ਕਈ ਵਾਰੀ ਚਲੋ ਹਨਾ ਕੋਈ ਹੈਲਪ ਮਿਲ ਜੇ ਸਾਨੂੰ। ਵੈਸੇ ਤਾਂ ਸਾਨੂੰ ਆਂਟੀ ਨੇ ਕਿਹਾ, ਪਰ ਗੱਲ ਇਹ ਆ ਵੀ ਇਕੱਲੇ ਬੰਦੇ ਤੇ ਭਾਰ ਪਾਉਣਾ ਵੀ ਔਖਾ ਲੱਗਦਾ ਸਾਨੂੰ ਵੀ। ਐ ਹੁੰਦਾ ਵੀ ਯਾਰ ਇਕੱਲੇ ਇੱਕ ਜਣੇ ਤੇ ਨਾ ਅਸੀਂ ਭਾਰ ਪਾਈਏ ਹਨਾ। ਚਲੋ ਜੇ ਕੋਈ ਦੋ ਜਣੇ ਮਿਲ ਕੇ ਸਹਿਯੋਗ ਕਰ ਦੇਣ, ਸਾਨੂੰ ਸਮਾਨ ਦਵਾ ਦੇਣ, ਸਾਨੂੰ ਸੌਖਾ ਹੋ ਜਾਊਗਾ। ਬਈ ਬਹੁਤ ਇਹ ਪੁੰਨ ਦਾ ਧਰਮ ਦਾ ਕੰਮ ਆ ਬਈ, ਇਹਨਾਂ ਦੀ ਸੇਵਾ, ਮਾਲਕ ਇਹਦੀ ਸੇਵਾ ਦਾ ਫਲ ਆਪਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਦਿੰਦਾ। ਚਲੋ ਲੇਟ ਫੇਟ ਹੋ ਜਾਂਦਾ, ਅੱਗਾ ਪਿੱਛਾ ਹੋ ਜਾਂਦਾ। ਤੇ ਬਾਕੀ ਤੁਸੀਂ ਟੈਨਸ਼ਨਾਂ ਨਾ ਲਿਆ ਕਰੋ ਬਾਹਲੀਆਂ ਵੀ ਕਿਸੇ ਨੇ ਕੀ ਕਹਿਤਾ। ਇਹਨਾਂ ਨੂੰ ਬਈ ਇਹ ਰੱਬ ਦੇ ਬਣਾਏ ਹੋਏ ਜੀਵ ਆ, ਇਹਨਾਂ ਨੂੰ ਕੋਈ ਨਹੀਂ ਮਾਰ ਸਕਦਾ, ਨਾ ਹੀ ਕੋਈ ਇਹਨਾਂ ਤੇ ਪਾਬੰਦੀ ਲਾ ਸਕਦਾ। ਓਨਾ ਹੀ ਧਰਤੀ ਤੇ ਰਹਿਣ ਦਾ ਇਹਨਾਂ ਨੂੰ ਹੈਗਾ ਹਨਾ ਜੀ, ਹੱਕ ਓਨਾ ਹੀ ਇਹਨਾਂ ਦਾ ਜਿੰਨਾ ਆਪਣਾ, ਤੇ ਜਿੰਨਾ ਉਹਨਾਂ ਦਾ। ਜਿਹੜੇ ਕਹਿ ਦਿੰਦੇ ਵੀ ਮਾਰ ਦਿਓ ਜਾਂ ਕਿਤੇ ਇਹਨਾਂ ਨੂੰ ਤਾੜ ਦਿਓ, ਨਹੀਂ ਬਈ, ਐਂ ਤਾਂ ਹੁਣ ਤੁਸੀਂ ਕਹਿ ਲਓ ਵੀ ਸਾਰਾ ਕੁਝ ਕੀ ਨਹੀਂ ਵਧੀ ਜਾਂਦਾ ਹਨਾ। ਜੇ ਕਹਿੰਦੇ ਵੀ ਡੌਗ ਬਾਈਟ ਵਧੀ ਜਾਂਦੀ ਹੈ, ਜ਼ਿਆਦਾ ਬਾਈਟ ਹੁੰਦੀ ਹੈ, ਤਾਂ ਬਈ ਕੀ ਨਹੀਂ ਵਧੀ ਜਾਂਦਾ। ਹੁਣ ਮੈਂ ਕੀ ਕਹਾਂ ਹਨਾ, ਭੈਣਾਂ ਵੀ ਦੇਖਦੀਆਂ।